ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚਵਾਰੇ ਵਾਲੇ, ਪਿੰਡ ਜੰਡੋਲੀ ਵਾਲੇ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਚਵਾਰਾ ਸਾਹਿਬ, ਤਪ ਅਸਥਾਨ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ। ਜੋ ਚੁਬਾਰੇ ਵਾਲੇ ਆਪਾਂ ਕਹਿੰਦੇ ਹਾਂ ਜੀ, ਇਹ ਹੈ ਜੀ ਉੱਪਰ ਚੁਬਾਰਾ, ਜਿੱਥੇ ਮਹਾਂਪੁਰਸ਼ ਇਸ ਚੁਬਾਰੇ ਵਿੱਚ ਰਹਿੰਦੇ ਹੁੰਦੇ ਸੀ ਜੀ ਤੇ ਸੰਗਤਾਂ ਨਾਲ ਬਚਨ ਬਿਲਾਸ ਕਰਦੇ ਹੁੰਦੇ ਸੀ। ਸੰਗਤਾਂ ਇਸ ਹੀ ਚੁਬਾਰੇ ਵਿੱਚ ਆ ਕੇ ਸੰਤ ਬਾਬਾ ਹਰਨਾਮ ਸਿੰਘ ਜੀ ਪਿੰਡ ਜੰਡੋਲੀ ਵਾਲਿਆਂ ਨੂੰ ਇੱਥੇ ਆ ਕੇ ਬਾਬਾ ਜੀ ਨੂੰ ਮਿਲਦੇ ਹੁੰਦੇ ਸੀ ਜੀ। ਸਾਲਾਨਾ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ, ਜੋ ਕਿ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਬਾਬਾ ਜੀ ਦੀ ਸਾਲਾਨਾ ਬਰਸੀ ਸਮਾਗਮ ਹੈ, ਬਹੁਤ ਹੀ ਸੁੰਦਰ ਦੀਪਕ ਮਾਲਾ ਕੀਤੀ ਗਈ ਹੈ। ਬਾਬਾ ਜੀ ਦਾ ਅਸਥਾਨ ਜੀ ਆਪ ਦੇਖ ਪਾ ਰਹੇ ਹੋ। ਗੁਰੂ ਕੇ ਝੁੱਲਦੇ ਹੋਏ ਨਿਸ਼ਾਨ, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ। ਮਹਾਂਪੁਰਸ਼ਾਂ ਦਾ ਇਹ ਅਸਥਾਨ ਚੱਬੇਵਾਲ ਮਾਲਪੁਰ ਦੇ ਬਿਲਕੁਲ ਹੀ ਨਜ਼ਦੀਕ ਹੈ ਜੀ। ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਮਹਾਂਪੁਰਸ਼ਾਂ ਦੇ ਅਸਥਾਨ ਤੇ ਸਾਲਾਨਾ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਬਹੁਤ ਹੀ ਸੁੰਦਰ ਦੀਪਕ ਮਾਲਾ ਕੀਤੀ ਗਈ ਹੈ, ਜੋ ਕਿ ਆਪ ਭਲੀ ਭਾਂਤ ਹੀ ਇਸ ਵੀਡੀਓ ਵਿੱਚ ਦੇਖ ਪਾ ਰਹੇ ਹੋ। ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਦੀਵਾਨ ਹਾਲ, ਮਹਾਂਪੁਰਸ਼ਾਂ ਦਾ ਜੋ ਸਥਾਨ ਹੈ ਪਿੰਡ ਜੰਡੋਲੀ, ਉੱਥੇ ਜੋ ਨਵਾਂ ਦੀਵਾਨ ਹਾਲ ਬਣਾਇਆ ਗਿਆ ਹੈ। ਇੱਥੇ ਵੀ ਸਾਲਾਨਾ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ, ਜਿੱਥੇ ਕਿ ਬਹੁਤ ਹੀ ਸੁੰਦਰ ਦੀਪਕ ਮਾਲਾ ਕੀਤੀ ਗਈ ਹੈ। ਨਵਾਂ ਦੀਵਾਨ ਹਾਲ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ। ਜਗਮਗ ਜਗਮਗ ਲਾਈਟਾਂ ਕਰਦੀਆਂ ਹੋਈਆਂ ਨਵਾਂ ਦੀਵਾਨ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਬਹੁਤ ਹੀ ਸੁੰਦਰ ਦੀਪਕ ਮਾਲਾ ਕੀਤੀ ਗਈ ਹੈ ਜੀ, ਬਹੁਤ ਹੀ ਸੁੰਦਰ ਦੀਪਕ ਮਾਲਾ, ਦੀਵਾਨ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ। ਦਰਬਾਰ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ। ਮੇਨ ਜੋ ਸਾਡਾ ਬਾਬਾ ਜੀ ਦੇ ਹੱਥਾਂ ਦਾ ਬਣਿਆ ਹੋਇਆ ਗੁਰਦੁਆਰਾ। ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾ ਗੁਰੂ ਦੇਖਾਂ ਸਾਹਮਣੇ।